ਸਾਰੇ ਵੀਰਾਂ ਨੂੰ ਪਿਆਰ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਜੇ ਤੁਸੀਂ ਇਹ ਵੀਡੀਓ YouTube ਤੇ ਦੇਖ ਰਹੇ ਜੇ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਘੰਟੀ ਵਾਲੇ ਬਟਨ ਨੂੰ ਪ੍ਰੈਸ ਕਰਕੇ ਆਲ ਤੇ ਸੈੱਟ ਕਰ ਲੈਣਾ, ਤਾਂ ਜੋ ਅੱਗੇ ਤੋਂ ਆਉਣ ਵਾਲੀਆਂ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਅਤੇ ਜੇ ਤੁਸੀਂ ਇਹ ਵੀਡੀਓ ਫੇਸਬੁੱਕ ਤੇ ਦੇਖ ਰਹੇ ਜੇ ਤਾਂ ਕਿਰਪਾ ਕਰਕੇ ਪੇਜ ਨੂੰ ਫੋਲੋ ਕਰ ਲੈਣਾ ਤੇ ਵੀਡੀਓ ਨੂੰ ਕਮੈਂਟ ਸ਼ੇਅਰ ਜ਼ਰੂਰ ਕਰਨਾ। ਦੋਸਤੋ, ਅੱਜ ਆਪਾਂ ਆਪਣੇ ਪਿੰਡ ਤੋਂ ਵੀਡੀਓ ਲੈ ਕੇ ਆ ਰਹੇ ਹਾਂ ਤੇ ਆਪਣਾ ਪਿੰਡ ਚੰਬਾ ਕਲਾਂ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ। ਇਸ ਨੂੰ ਨੇੜੇ ਵੱਡਾ ਕਸਬਾ ਚੋਹਲਾ ਸਾਹਿਬ ਅਤੇ ਹਰੀਕੇ ਪੱਤਣ ਲੱਗਦੇ ਆ। ਦੋਸਤੋ, ਆਪਾਂ ਹਰੀਕੇ ਪੱਤਣ ਤੋਂ ਚੜ੍ਹਦੇ ਪਾਸੇ ਵੱਲ ਪਿੰਡ ਚੰਬਾ ਕਲਾਂ ਤੋਂ ਇਹ ਵੀਡੀਓ ਲੈ ਕੇ ਆ ਰਹੇ ਹਾਂ। ਤੇ ਦੋਸਤੋ, ਇਹ ਜੋ ਸਕਰੀਨ ਤੇ ਤੁਸੀਂ ਦੇਖ ਰਹੇ ਜੇ, ਦਰਿਆ ਬਿਆਸ ਦਾ ਦ੍ਰਿਸ਼ ਹੈ। ਦੋਸਤੋ, ਇਹ ਦਰਿਆ ਬਿਆਸ ਦੇ ਵਿੱਚ ਆਪਾਂ ਦਰਿਆ ਬਿਆਸ ਤੋਂ ਕੰਬਾਈਨ ਨੂੰ ਅਗਲੇ ਪਾਰ ਲੈ ਕੇ ਚੱਲੇ ਹਾਂ, ਕਿਉਂਕਿ ਸਾਡੇ ਪਿੰਡਾਂ ਦੀ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਉਹ ਦਰਿਆ ਬਿਆਸ ਦੇ ਅਗਲੇ ਪਾਸੇ ਪੈਂਦੀ ਆ। ਜਿੱਦਾਂ ਪਿੰਡ ਦੀ ਕੁੱਲ ਜ਼ਮੀਨ ਲਗਭਗ ਪੰਜ ਹਜ਼ਾਰ ਏਕੜ ਦੇ ਕਰੀਬ ਆ ਤੇ ਜਿਹਦੇ ਵਿੱਚੋਂ ਦੋ ਤੋਂ ਢਾਈ ਹਜ਼ਾਰ ਏਕੜ ਜਿਹੜੀ ਆ ਉਹ ਦਰਿਆ ਬਿਆਸ ਤੋਂ ਅਗਲੇ ਪਾਰ ਪੈਂਦੀ ਆ। ਇਸੇ ਤਰ੍ਹਾਂ ਨਾਲ ਵਾਲੇ ਪਿੰਡ ਧੁੰਨ ਢਾਏ ਵਾਲਾ, ਕੰਬੋ ਢਾਏ ਵਾਲਾ, ਕਰਮੂ ਵਾਲਾ, ਘੜਕਾ, ਹੋਰ ਵੀ ਬਹੁਤ ਜ਼ਿਆਦਾ ਜਿਹੜੇ ਮੰਡ ਦੇ ਇਲਾਕੇ ਵਾਲੇ ਪਿੰਡ ਆ, ਉਹ ਸਾਰੇ ਹੀ ਆਪਣੀ ਕਣਕ ਦੀ ਵਢਾਈ, ਪਹਿਲਾਂ ਤਾਂ ਦੋਸਤੋ ਅਸੀਂ ਉੱਪਰ ਵਾਲੀਆਂ ਜਿਹੜੀਆਂ ਜ਼ਮੀਨਾਂ ਸੀ ਉੱਥੇ ਕਣਕ ਦੀ ਵਢਾਈ ਕਰਕੇ ਤੂੜੀਆਂ ਬਣਾ ਕੇ, ਤੇ ਹੁਣ ਇਹ ਜੋ ਕੰਬਾਈਨ ਤੁਸੀਂ ਸਾਹਮਣੇ ਦਰਿਆ ਦੇ ਵਿੱਚ ਦੇਖ ਰਹੇ ਜੇ, ਇਹ ਕੰਬਾਈਨ ਨੂੰ ਦਰਿਆ ਬਿਆਸ ਤੋਂ ਅਗਲੇ ਪਾਰ ਲੈ ਕੇ ਜਾ ਰਹੇ ਹਾਂ, ਤਾਂ ਜੋ ਦਰਿਆ ਤੋਂ ਪਾਰ ਵਾਲੀ ਜਿਹੜੀ ਜ਼ਮੀਨ ਆ ਉੱਥੇ ਕਣਕ ਦੀ ਕਟਾਈ ਜਿਹੜੀ ਆ ਉਹ ਕੀਤੀ ਜਾ ਸਕੇ। ਇਹ ਦੋਸਤੋ ਸਾਡਾ ਹਰ ਛਮਾਹੀ ਤੇ ਸਾਡੀ ਇਹ ਰੂਟੀਨ ਆ। ਜਿੱਦਾਂ ਹੁਣ ਕਣਕ ਦੀ ਫਸਲ ਦੀ ਕਟਾਈ ਕਰਨ ਲੱਗੇ ਹਾਂ ਤੇ ਤਾਂ ਅਸੀਂ ਕੰਬਾਈਨ ਨੂੰ ਦਰਿਆ ਤੋਂ ਪਾਰ ਲੈ ਕੇ ਚੱਲੇ ਹਾਂ। ਫਿਰ ਛੇਆਂ ਮਹੀਨਿਆਂ ਤੱਕ ਜਦੋਂ ਫਿਰ ਝੋਨੇ ਤੇ ਬਾਸਮਤੀ ਦੀ ਕਟਾਈ ਕਰਾਂਗੇ, ਉਦੋਂ ਫਿਰ ਇਸੇ ਤਰ੍ਹਾਂ ਜਿਹੜੀ ਕੰਬਾਈਨ ਆ ਉਹਨੂੰ ਇੱਕ ਵੱਡੇ ਬੇੜੇ ਤੇ ਲੱਦ ਕੇ ਦਰਿਆ ਤੋਂ ਪਾਰ ਕੀਤਾ ਜਾਂਦਾ ਵਾ। ਉਹ ਸਾਹਮਣੇ ਤੁਸੀਂ ਸਕਰੀਨ ਤੇ ਦੇਖ ਰਹੇ ਜੇ, ਇੱਕ ਕੰਬਾਈਨ ਦਰਿਆ ਤੋਂ ਅਗਲੀ ਸਾਈਡ ਤੇ ਦੂਸਰੇ ਪਾਰ ਵੀ ਚੱਲ ਰਹੀ ਆ। ਇਹ ਸੋ ਦੋਸਤੋ, ਇਹ ਇਹ ਤੇ ਆ ਫਸਲ ਦੀ ਕਟਾਈ ਦਾ ਟਾਈਮ। ਹੁਣ ਜਿਸ ਤਰ੍ਹਾਂ ਕਣਕ ਦੀ ਕਟਾਈ ਵਾਸਤੇ ਲਗਭਗ ਸਾਡੇ ਪਿੰਡ ਦੇ ਦੇ ਦਰਿਆ ਤੋਂ ਪਾਰ ਦਸ ਕੰਬਾਈਨਾਂ ਜਿਹੜੀਆਂ ਉਹ ਕੱਲ੍ਹ ਦੀਆਂ ਲੰਘ ਗਈਆਂ। ਕੱਲ੍ਹ ਦੀਆਂ ਇਹ ਕੰਬਾਈਨਾਂ ਦਰਿਆ ਤੋਂ ਪਾਰ ਲੰਘਣੀਆਂ ਸ਼ੁਰੂ ਹੋਈਆਂ, ਅਤੇ ਕਿਉਂਕਿ ਉਸ ਤੋਂ ਪਹਿਲਾਂ ਤਾਂ ਇਹ ਜਿਹੜੀ ਕਟਾਈ ਸੀ ਉਹ ਉੱਪਰ ਵਾਲੀ ਸਾਈਡ, ਜਾਣੀ ਕਿ ਮਾਝੇ ਵਾਲੀ ਸਾਈਡ ਅਸੀਂ ਜਿਹੜੀ ਆ ਉਹ ਕਟਾਈ ਕਰ ਰਹੇ ਹਾਂ ਕਣਕ ਦੀ। ਅਤੇ ਹੁਣ ਲਗਭਗ ਨੜਿਨਵੇਂ ਪਰਸੈਂਟ ਕਣਕ ਦੀ ਉੱਪਰ ਕਟਾਈ ਜਿਹੜੀ ਉਹ ਹੋ ਗਈ ਹੈ ਅਤੇ ਸਾਰੀਆਂ ਹੀ ਕੰਬਾਈਨਾਂ ਹੌਲੀ ਹੌਲੀ ਜਿਹੜੀਆਂ ਉਹ ਦਰਿਆ ਤੋਂ ਦੂਸਰੇ ਪਾਰ ਜਾਣੀਆਂ ਸ਼ੁਰੂ ਹੋ ਗਈਆਂ। ਅਤੇ ਲਗਭਗ ਕੱਲ੍ਹ ਅਤੇ ਅੱਜ ਦਸ ਤੋਂ ਪਲੱਸ ਮਸ਼ੀਨਾਂ ਜਿਹੜੀਆਂ ਉਹ ਦਰਿਆ ਤੋਂ ਪਾਰ ਹੋ ਚੁੱਕੀਆਂ ਨੇ। ਅਤੇ ਦੋਸਤੋ, ਇਹ ਹਰ ਸਾਲ ਹਰ ਸੀਜ਼ਨ 'ਤੇ ਸਾਨਾ ਇਸੇ ਤਰ੍ਹਾਂ ਅਸੀਂ ਜਿਹੜੀਆਂ ਮਸ਼ੀਨਾਂ ਵਾ ਉਹਨਾਂ ਨੂੰ ਬੇੜਿਆਂ 'ਤੇ ਲੱਦ ਕੇ, ਇਹ ਬੇੜੇ 'ਤੇ ਜਿਹੜੀ ਕੰਬਾਈਨ ਆ ਇਹ ਸਮੇਤ ਕਟਰ, ਕਿਉਂਕਿ ਉਹ ਤੁਸੀਂ ਦੇਖ ਰਹੇ ਜੇ ਮਸ਼ੀਨ ਕੰਬਾਈਨ ਦੇ ਪਿਛਲੇ ਪਾਸੇ ਜਿਹੜਾ ਉਹ ਕਟਰ ਵੀ ਨਾਲ ਪਾਇਆ ਆ, ਸਮੇਤ ਕਟਰ ਜਿਹੜੀ ਆ ਇਹ ਮਸ਼ੀਨ ਦਰਿਆ ਤੋਂ ਪਾਰ ਜਿਹੜੀ ਆ ਉਹ ਬੇੜੇ 'ਤੇ ਚ ਬੇੜੇ 'ਤੇ ਚੜ੍ਹ ਜਾਂਦੀ ਆ ਅਤੇ ਦਰਿਆ ਤੋਂ ਪਾਰ ਇਹਨੂੰ ਸਮੇਤ ਕਟਰ ਹੀ ਕੀਤਾ ਜਾਂਦਾ। ਏਡੇ ਵੱਡੇ ਬੇੜੇ, ਇਹ ਜਿਹੜਾ ਦੋਸਤੋ ਤੁਸੀਂ ਬੇੜਾ ਦੇਖ ਰਹੇ ਜੇ, ਇਹ ਪੂਰੇ ਦਾ ਪੂਰਾ ਬੇੜਾ ਲੋਹੇ ਦਾ ਬਣਿਆ ਹੋਇਆ ਵਾ। ਇਹ ਟੋਟਲ ਸਾਰਾ ਬੇੜਾ ਜਿਹੜਾ, ਪਹਿਲੇ ਸਾਡੇ ਜਿਹੜੇ ਬੇੜੇ ਸੀ ਉਹ ਲੱਕੜ ਦੇ ਬਣਦੇ ਸੀ, ਅਤੇ ਪਰ ਉਹ ਜਿਹੜੇ ਬੇੜੇ ਸੀ ਉਹਨਾਂ ਦੇ ਵਿੱਚ ਜਿਹੜੇ ਟਰੈਕਟਰ ਆ ਉਹ ਖਾਲੀ, ਮਤਲਬ ਬਿਨਾਂ ਕਣਕ ਦੇ ਜਿਹੜੇ ਸੀ ਉਹ ਖਾਲੀ ਲੰਘਦੇ ਸੀ। ਇਹ ਜਿਹੜਾ ਐਤਕੀ ਨਵਾਂ ਬੇੜਾ ਫਤਿਹ ਸਿੰਘ ਆੜ੍ਹਤੀਏ ਨੇ ਬਣਵਾਇਆ ਵਾ, ਅਤੇ ਇਹਦੇ ਵਿੱਚ ਜਿਹੜੇ ਆ ਉਹ ਟਰੈਕਟਰ ਟਰਾਲੇ ਪੂਰੇ ਲੋਡ ਕਰਕੇ ਟਰੈਕਟਰ ਟਰਾਲਾ ਜਿਹੜਾ ਉਹ ਇਸ ਬੇੜੇ ਦੇ ਵਿੱਚ ਚੜ੍ਹਾ ਦਿੰਦੇ ਹਾਂ ਅਤੇ ਇਹਨੂੰ ਭਰ ਕੇ ਜਿਸ ਤਰ੍ਹਾਂ ਬੇੜੇ ਦੇ ਉੱਤੇ ਚੜ੍ਹਾ ਦਿੰਦੇ ਅਤੇ ਉਸ ਤੋਂ ਦੂਸਰੇ ਪਾਰ ਖੜ੍ਹ ਕੇ ਇਹਨੂੰ ਅੱਗੇ ਇੱਕ ਟਰੈਕਟਰ ਜੋੜਿਆ ਜਾਂਦਾ ਵਾ ਅਤੇ ਉਸ ਟਰੈਕਟਰ ਦੇ ਨਾਲ, ਜਾਣੀ ਕਿ ਦੋਵਾਂ ਟਰੈਕਟਰਾਂ ਦਾ ਇਕੱਠਾ ਜ਼ੋਰ ਲਗਾ ਕੇ ਅਤੇ ਇਹਨੂੰ ਦਰਿਆ, ਸੋਰੀ, ਬੇੜੇ ਦੇ ਵਿੱਚੋਂ ਟਰੈਕਟਰ ਟਰਾਲੇ ਨੂੰ ਪਾਰ ਕਰ ਲਿਆ ਜਾਂਦਾ ਵਾ। ਕਿਉਂਕਿ ਤੁਸੀਂ ਜਾਣਦੇ ਜੇ ਕਿ ਇਕੱਲੇ ਟਰੈਕਟਰ ਨੂੰ ਜਿੱਦਾਂ ਜਦੋਂ ਤੇ ਬੇੜੇ ਦੇ ਵਿੱਚ ਤਾਰਨਾ ਵਾ, ਉਦੋਂ ਵੀ ਇਕੱਲੇ ਟਰੈਕਟਰ ਨੂੰ ਨਹੀਂ, ਨਾਲ ਉਹਦੇ ਟਰਾਲੇ ਦੀ ਬੈਕ ਸਾਈਡ ਤੇ ਵੀ ਇੱਕ ਟਰੈਕਟਰ ਹੋਰ ਪਾਉਣਾ ਪੈਂਦਾ ਵਾ। ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਕਿ ਸਕਰੀਨ ਤੇ ਇਹ ਵੀ ਦਿਖਾਇਆ ਜਾਵੇ ਕਿ ਕਿਸ ਤਰ੍ਹਾਂ ਟਰੈਕਟਰ ਟਰੈਕਟਰ ਟਰਾਲਾ ਜਿਹੜਾ ਉਹ ਕਣਕ ਦਾ ਲੱਦਿਆ, ਕਿਸ ਤਰ੍ਹਾਂ ਉਹਨੂੰ ਬੇੜੇ ਦੇ ਵਿੱਚ ਤਾਰਿਆ ਜਾਂਦਾ ਆ। ਹੁਣ ਕੰਬਾਈਨ ਜਿਹੜੀ ਆ, ਇਹ ਦਰਿਆ ਤੋਂ ਦੂਸਰੀ ਸਾਈਡ ਤੇ ਅਗਲੇ ਪਾਰ ਚਲੇ ਗਈ ਆ ਤੇ ਇਹ ਹੁਣ ਜਾ ਕੇ ਕਣਕ ਦੀ ਕਟਾਈ ਸ਼ੁਰੂ ਕਰ ਦੇਵੇਗੀ। ਤੇ ਆਹ ਦੋਸਤੋ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿਸ ਤਰ੍ਹਾਂ ਆਹ ਜੋ ਟਰੈਕਟਰ ਟਰਾਲਾ ਆ ਰਿਹਾ, ਇਹ ਟਰੈਕਟਰ ਟਰਾਲੇ ਦੇ ਵਿੱਚ ਕਣਕ ਜਿਹੜੀ ਆ ਉਹ ਪੂਰੀ ਕਣਕ ਲੱਦੀ ਹੋਈ ਆ ਤੇ ਇਹਨੂੰ ਹੁਣ ਹੌਲੀ ਹੌਲੀ ਬੇੜੇ ਦੇ ਵਿੱਚ ਟਰੈਕਟਰ ਨੂੰ ਤਾਰਿਆ ਜਾਊਗਾ। ਤੇ ਇਸ ਟਰਾਲੇ ਦੇ ਬੈਕ ਸਾਈਡ ਤੇ ਵੀ ਇੱਕ ਟਰੈਕਟਰ ਪਾਇਆ ਵਾ, ਜਿਹੜਾ ਉਹਨੂੰ ਪਿੱਛੇ ਖਿੱਚ ਕੇ ਰੱਖੂਗਾ ਕਿ ਬੇੜੇ ਦੇ ਵਿੱਚ ਚੜ੍ਹਦਿਆਂ ਹੁਲਾਰਾ ਵੱਜ ਕੇ ਕਿਤੇ ਕੋਈ ਨੁਕਸਾਨ ਨਾ ਹੋਵੇ। ਇਸ ਕਰਕੇ ਇੱਕ ਟਰੈਕਟਰ ਪਿਛਲੀ ਸਾਈਡ ਤੇ ਪਾਇਆ ਹੋਇਆ ਵਾ ਤੇ ਉਹਦੇ ਨਾਲ ਉਹ ਆਸਤੇ ਆਸਤੇ ਇਹਨੂੰ ਟਰਾਲੇ ਨੂੰ ਜਿਹੜਾ ਉਹ ਆਉਣ ਦੇ ਰਿਹਾ ਉਹ ਟਰੈਕਟਰ। ਇਹ ਕਰਕੇ ਇੱਦਾਂ ਇਹ ਦੋਸਤੋ ਬੜੇ ਆਸਤੇ ਆਸਤੇ, ਬੜੇ ਪ੍ਰੇਮ ਪਿਆਰ ਦੇ ਨਾਲ ਇਹਨੂੰ ਚੜ੍ਹਾਇਆ ਜਾਂਦਾ ਵਾ ਬੇੜੇ ਦੇ ਉੱਪਰ। ਤੇ ਇਸ ਤਰ੍ਹਾਂ ਹੀ ਹੁਣ ਇੱਥੋਂ ਜਿਹੜਾ ਇਹਦੇ ਰੱਸੇ ਖੋਲ੍ਹ ਦਿੱਤੇ ਜਾਣੇ ਆ ਬੇੜੇ ਦੇ, ਤੇ ਬੇੜੇ ਦੇ ਰੱਸੇ ਖੋਲ੍ਹਣ ਤੋਂ ਬਾਅਦ ਇਹ ਦੋ ਜਣੇ ਇਹਨੂੰ ਵਾਂਸਾਂ ਦੀ ਸਹਾਇਤਾ ਨਾਲ ਜਿਹੜਾ ਉਹ ਦੂਸਰੇ ਪਾਰ ਲੈ ਜਾਣਗੇ। ਤੇ ਫਿਰ ਉੱਥੇ ਦੂਸਰੇ ਪਾਰ ਜਾਣ ਤੋਂ ਬਾਅਦ ਇਹ ਇਸੇ ਤਰ੍ਹਾਂ ਰੱਸਿਆਂ ਦੇ ਨਾਲ ਜਿਹੜਾ ਵਾ ਉਹਨੂੰ ਬੇੜੇ ਨੂੰ ਬਾਹਰ ਵੱਡੇ ਕਿੱਲੇ ਗੱਡੇ ਹੁੰਦੇ ਜਿਨ੍ਹਾਂ ਦੇ ਨਾਲ ਬੰਨ੍ਹ ਦਿੱਤਾ ਜਾਂਦਾ, ਫਿਰ ਉਹ ਹਿੱਲਦਾ ਨਹੀਂ ਗਾ ਬੇੜਾ। ਤੇ ਫਿਰ ਇਸ ਤਰ੍ਹਾਂ ਅੱਗੇ ਇੱਕ ਹੋਰ ਟਰੈਕਟਰ ਪਾ ਕੇ ਤੇ ਦੋਵਾਂ ਟਰੈਕਟਰਾਂ ਦੀ ਮਦਦ ਦੇ ਨਾਲ ਜਿਹੜਾ ਵਾ ਉਹ ਟਰੈਕਟਰ, ਸੌਰੀ, ਬੇੜੇ ਦੇ ਵਿੱਚੋਂ ਟਰੈਕਟਰ ਟਰਾਲੇ ਨੂੰ ਕੱਢ ਲਿਆ ਜਾਂਦਾ ਵਾ। ਸਾਰੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।